ਲੱਗਦਾ ਹੈ ਬਿਨਾਂ ਧਰਨੇ ਤੇ ਬਿਨਾਂ ਰੋਸ ਪ੍ਰਦਰਸ਼ਨ ਤੋਂ ਪ੍ਰਸ਼ਾਸਨਿਕ ਅਧਿਕਾਰੀ ਜਾਂ ਸਰਕਾਰਾਂ ਕੰਮ ਨਹੀਂ ਕਰਦੀਆਂ, ਜਿਸ ਕਾਰਨ ਮਜਬੂਰ ਹੋ ਕੇ ਲੋਕਾਂ ਨੂੰ ਸੜਕਾਂ ਤੇ ਉਤਰਨਾ ਪੈਂਦਾ ਹੈ। ਇਸੇ ਹੀ ਕੜੀ ਦੇ ਤਹਿਤ ਹੁਣ ਕਿਸਾਨ ਜਥੇਬੰਦੀਆਂ ਨੇ ਮੁੜ ਤੋਂ ਐਸਡੀਐਮ ਦਫ਼ਤਰ ਫਿਲੌਰ ਦਾ ਘਿਰਾਓ ਕਰਨ ਦਾ ਪ੍ਰੋਗਰਾਮ ਉਲੀਕਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸੂਬਾ ਮੀਤ ਪ੍ਰਧਾਨ ਜਸਵੀਰ ਸਿੰਘ ਕਮਾਲਪੁਰ ਅਤੇ ਸਰਕਲ ਗੁਰਾਇਆਂ ਦੇ ਪ੍ਰਧਾਨ ਤਰਸੇਮ ਸਿੰਘ ਢਿੱਲੋਂ ਨੇ ਦੱਸਿਆ ਕਿ ਪਿੰਡ ਧਲੇਤਾ 'ਚ ਬਣੀ ਪੰਜਾਬ ਮੰਡੀ ਬੋਰਡ ਦੀ ਇੱਕ ਪੁਲੀ, ਜੋ ਕਰੀਬ 20-25 ਪਿੰਡਾਂ ਨੂੰ ਜੋੜਦੀ ਹੈ ਤੇ ਇਸ ਉੱਪਰੋਂ ਟਰੈਕਟਰ, ਟਰਾਲੀਆਂ ਤੇ ਸਕੂਲੀ ਬੱਚਿਆਂ ਦੀਆਂ ਬੱਸਾਂ, ਆਟੋ ਅਤੇ ਹੋਰ ਰਾਹਗੀਰ ਆਪਣੀ ਜਾਨ ਜੋਖਮ ਵਿੱਚ ਪਾ ਕੇ ਲੰਘਦੇ ਨੇ। ਉਨ੍ਹਾਂ ਕਿਹਾ ਕਿ ਇਸ ਪੁਲੀ ਦੀ ਖਸਤਾ ਹਾਲਤ ਕਾਰਨ ਆਏ ਦਿਨ ਹੀ ਇੱਥੇ ਹਾਦਸੇ ਵੀ ਵਾਪਰਦੇ ਨੇ। ਉਨ੍ਹਾਂ ਆਖਿਆ ਕਿ ਇਸ ਸੰਬੰਧੀ ਕਈ ਵਾਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਮੰਗ ਪੱਤਰ ਦਿੱਤਾ ਜਾ ਚੁੱਕਾ ਹੈ, ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਹੋਈ।
ਇੱਥੇ ਇੱਕ ਪੁਲੀ ਆ ਇਹ, ਇਹਨੂੰ ਜੇ ਕਹੀਏ ਇਸ ਪੁਲੀ ਦਾ ਨਾਂ ਰੱਖ ਲਓ ਬਈ ਦੁਰਘਟਨਾ ਦਾ ਦੂਜਾ ਨਾਂ ਇਹ ਪੁਲੀ ਆ, ਕਹਿ ਲਓ ਵੀ ਐਕਸੀਡੈਂਟਾਂ ਦਾ ਦੂਜਾ ਨਾਂ ਇਹ ਪੁਲੀ ਆ। ਇਹ ਪੁਲੀ ਨੂੰ ਸਾਨੂੰ ਪ੍ਰਸ਼ਾਸਨ ਨੂੰ ਮੰਗ ਰੱਖਦੇ ਆ, ਇਹਦੇ ਖਤਰਿਆਂ ਨੂੰ ਦੇਖਦੇ ਆ, ਸਾਨੂੰ 1 ਸਾਲ ਦੇ ਕਰੀਬ ਹੋ ਚੁੱਕਾ। ਇਹ ਜਿਹੜੀ ਪੁਲੀ ਬਣਾਈ ਗਈ ਪਿੰਡ ਵਾਲੀ ਪੰਚਾਇਤ ਵੱਲੋਂ, ਉਹਨੇ ਆਪਣਾ ਸੇਫਟੀ ਦੇਖ ਕੇ ਬਣਾਈ ਆ ਵੀ ਬਾਰ-ਬਾਰ, ਕਿਉਂ ਰੋਡ ਇਹ ਮੇਨ ਆ। ਇਹ ਰੋਡ ਘੱਟੋ ਘੱਟ 20-25 ਪਿੰਡਾਂ ਨੂੰ ਰੋਡ ਜੋੜਦਾ ਗੁਰਾਇਆਂ ਜੀਟੀ ਰੋਡ ਦੇ ਨਾਲ। ਤੇ ਇਹਦੇ ਉੱਤੋਂ ਦੀ ਆਮ ਲੋਕ ਵੀ ਲੰਘਦੇ ਆ, ਜਦੋਂ ਫਸਲ ਕੱਟੀ ਜਾਂਦੀ ਆ, ਝੋਨਾ, ਕਣਕ, ਹੁਣ ਗੰਨਾ ਮੂਹਰੇ ਕੱਟਣਾ, ਉਹ ਇੱਧਰ ਦੀ ਲੰਘਦਾ। ਪਰ ਇਸ ਪੁਲੀ ਦੇ ਕਰਕੇ ਇੱਥੇ ਬਹੁਤ ਹਾਦਸੇ ਹੋ ਹਟੇ ਆ ਤੇ ਕੋਈ ਨਾ ਛੋਟ ਮੋਟੀਆਂ ਦੁਰਘਟਨਾਵਾਂ ਰੋਜ਼ ਹੁੰਦੀਆਂ। ਸਰਕਾਰ ਤੇ ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਹਾਂ, ਸਾਨੂੰ ਤਕਰੀਬਨ ਇੱਕ ਸਾਲ ਦਾ ਸਮਾਂ ਹੋ ਗਿਆ। ਇੱਥੇ ਜਿਹੜੇ PWD ਦੇ SDO Phillaur ਜਾਂ JE ਜਾਂ ਮਹਿਕਮਾ ਜਿਹੜਾ ਨਹਿਰੀ ਮਹਿਕਮਾ ਜਾਂ ਆਪਣੇ ਸੜਕੀ ਮਹਿਕਮਾ ਜਾਂ ਕਹਿ ਲਓ ਜਿਹੜੇ BDPO ਨੂੰ, ਸਾਰਿਆਂ ਨੂੰ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ, ਪਰ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ। SDM ਸਾਹਿਬ ਨੂੰ ਵੀ ਅਸੀਂ ਫੋਨ ਰਾਹੀਂ ਪਹਿਲਾਂ ਦੱਸ ਚੁੱਕੇ ਹਾਂ ਵੀ ਇਹ ਜਿਹੜੀ ਸਮੱਸਿਆ ਸਾਡੀ ਬਹੁਤ ਗੰਭੀਰ ਆ, ਇੱਥੇ ਕਿਸੇ ਦਾ ਜਾਨੀ ਨੁਕਸਾਨ ਹੋ ਸਕਦਾ। ਪਿਛਲੇ ਸਮੇਂ 'ਚ ਸਾਡੇ ਸੱਜਣ ਖੜੇ ਆ ਔਜਲਿਆਂ ਤੋਂ, ਇਹਨਾਂ ਦਾ ਟਰੈਕਟਰ ਟੁੱਟਾ, ਬੰਦੇ ਦਾ ਜਾਨੀ ਨੁਕਸਾਨ ਤੋਂ ਬਚ ਗਿਆ ਪਰ ਮਾਲੀ ਨੁਕਸਾਨ ਹੋਇਆ। ਸਾਡੇ ਲੱਲੀਆਂ ਵਾਲੇ ਆ, ਸਾਡੇ ਮਨਜੀਤ ਸਿੰਘ ਜੀ, ਸਾਡੇ ਮੈਂਬਰ ਯੂਨੀਅਨ ਦੇ, ਉਹਨਾਂ ਦਾ ਟਰੈਕਟਰ ਸੀ ਟੁੱਟ ਹਟਿਆ।
ਸੋ ਇਹ ਜਿਹੜੀ ਪੁਲੀ ਆ, ਇਹ ਉੱਚੀ ਹੋਣ ਕਾਰਨ, ਜਿਹੜੀ ਸੜਕ ਨੀਵੀਂ ਹੋਣ ਕਾਰਨ ਇੱਥੇ ਬਹੁਤ ਵੱਡੀਆਂ ਦੁਰਘਟਨਾਵਾਂ ਹੋਈਆਂ, ਕਈ ਟਰੈਕਟਰ ਟੁੱਟੇ, ਜਾਨੀ ਮਾਲੀ ਨੁਕਸਾਨ ਵੀ ਹੋਣਾ ਸੀਗਾ ਜੋ ਪ੍ਰਮਾਤਮਾ ਨੇ ਹੱਥ ਦੇ ਕੇ ਰੱਖਿਆ। ਸੋ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਇਹ ਜਿਹੜੀ ਪੁਲੀ ਆ, ਇਹਨੂੰ ਵਧੀਆ ਚੱਲਣ ਯੋਗ ਬਣਾਇਆ ਜਾਵੇ। ਪਿੱਛੇ ਜਿੱਦਾਂ ਨੀਵਾਂ ਥਾਂ ਆ, ਉੱਤੇ ਜਿਹੜੀ ਬਜਰੀ ਲੁੱਕ ਵਾਲੀ ਆ ਪਾਈ ਜਾਵੇ, ਤਾਂ ਜੋ ਜਿਹੜੀਆਂ ਲੱਦੀਆਂ ਟਰਾਲੀਆਂ ਆ, ਜਿਹੜੀ ਜਦੋਂ ਗੰਨੇ ਦੀ ਫਸਲ ਹੁੰਦੀ ਹੈ, ਲੱਦੀ ਉਹ ਟਰਾਲੀ ਹੁੰਦੀ ਆ, ਉਹ ਪਿੱਛੇ ਖੰਭਾ ਹੋਣ ਕਾਰਨ ਫਸਦੀ ਆ ਤੇ ਇੱਥੇ ਟੋਏ ਆ, ਇਹਦੇ ਕਰਕੇ ਬਹੁਤ ਫਸਦੀ ਆ। ਅਸੀਂ ਅਪੀਲ ਕਰਦੇ ਆ, ਪਰ ਜੇਕਰ ਇਹ ਨਹੀਂ ਹੁੰਦਾ, ਉਸ ਤੋਂ ਬਾਅਦ ਜਿੱਦਾਂ ਸਾਡੇ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਪਹਿਲੀ ਤਰੀਕ ਤੋਂ ਬਾਅਦ ਫਿਰ ਅਸੀਂ ਤਿੱਖਾ ਸੰਘਰਸ਼ ਕਰਾਂਗੇ। ਉਹਦੀ ਜਿਹੜੀ ਜ਼ਿੰਮੇਵਾਰੀ ਹੋਵੇਗੀ, ਕੇਵਲ ਤੇ ਕੇਵਲ ਪ੍ਰਸ਼ਾਸਨ ਤੇ ਸਰਕਾਰ ਦੀ ਹੋਵੇਗੀ, ਕਿਉਂਕਿ ਜੇ ਸਰਕਾਰ ਸਾਡੇ ਨਾਲ ਨਹੀਂ ਖੜਦੀ, ਫਿਰ ਕੱਲ੍ਹ ਨੂੰ ਆਉਣ ਵਾਲੀਆਂ ਵੋਟਾਂ ਵਿੱਚ ਵੀ ਤੇ ਹੁਣ ਵੀ ਅਸੀਂ ਵੀ ਫਿਰ ਸਰਕਾਰ ਨਾਲ ਨਹੀਂ ਖੜਾਂਗੇ।